ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਪੈਂਟ ਪਲਾਜੋ ਦੇ ਵਿੱਚ ਫੋਰ ਰਾਊਂਡ ਲਾਸਟਿਕ ਪਾਉਣੀ ਦੱਸਦੇ ਹਾਂ। ਇਹਦੀ ਆਪਾਂ ਨੇ ਦੇਖੋ ਕਟਿੰਗ ਕਰ ਰੱਖੀ ਆ, ਠੀਕ ਆ ਜੀ। ਆਪਾਂ ਤੁਹਾਨੂੰ ਇਹਦੀ ਕਟਿੰਗ ਦੀ ਵੀਡੀਓ ਪਾਈ ਹੋਈ ਹੈ ਜੀ। ਇਹ ਹੁਣ ਆਪਾਂ ਤੁਹਾਨੂੰ ਰਾਊਂਡ ਲਾਸਟਿਕ ਪਾਉਣੀ ਦੱਸਦੇ ਹਾਂ ਵੀ ਤੁਸੀਂ ਕਿਸ ਤਰ੍ਹਾਂ ਪਾਉਣੀ ਹੈ। ਦੇਖੋ ਮੈਂ ਲਾਸਟਿੰਗ ਲਾਸਟਿੰਗ ਕਟਿੰਗ ਕਰਕੇ ਇਹਨੂੰ ਮੈਂ ਸੀਨਾ ਨਾਲ ਪੱਕਾ ਕਰ ਰਹੀ ਹਾਂ ਲਾਸਟਿਕ ਨੂੰ। ਇਹ ਦੇਖੋ ਜੀ, ਤੁਸੀਂ ਪੱਕਾ ਜੋੜ ਲਗਾ ਲੈਣਾ। ਇਹ ਜੋੜ ਲਗਾਉਣ ਤੋਂ ਬਾਅਦ ਇਹ ਦੇਖੋ ਜੀ, ਤੁਸੀਂ ਪਜਾਮੇ ਨੂੰ ਸਿੱਧਾ ਕਰ ਲੈਣਾ, ਅੰਦਰਲੀ ਸਾਈਡ ਤੇ ਰੱਖ ਕੇ ਪੁੱਠੇ ਪਾਸੇ ਤੁਸੀਂ ਕੱਪੜੇ ਨੂੰ, ਆਪਾਂ ਚਾਰ ਇੰਚ ਇਹ ਕੱਪੜਾ ਲਿਆ ਜੀ, ਇਸ ਤਰ੍ਹਾਂ ਰੱਖ ਕੇ ਤੁਸੀਂ ਅੱਧਾ ਅੱਧਾ ਇੰਚ ਦੀ ਸੀਨ ਮਾਰਨੀ ਆ। ਅੰਦਰਲੀ ਸਾਈਡ ਤੇ ਆਪਾਂ ਉਲਟੀ ਸਾਈਡ ਤੇ ਕੱਪੜਾ ਰੱਖਿਆ ਜੀ, ਪਜਾਮਾ ਆਪਾਂ ਨੇ ਸਿੱਧਾ ਰੱਖਿਆ ਹੋਇਆ ਜੀ, ਠੀਕ ਆ। ਇਸ ਤਰ੍ਹਾਂ ਰੱਖ ਕੇ ਤੁਸੀਂ ਸਾਰੀ ਸੀਨ ਲਗਾ ਲੈਣੀ ਆ। ਇਹ ਦੇਖੋ ਜੀ, ਤੁਸੀਂ ਵਧਾ ਕੇ ਜਦੋਂ ਅੱਧਾ ਇੰਚ ਉੱਪਰ ਵਧਾ ਕੇ ਕੱਪੜੇ ਦੇ ਉੱਪਰ ਥੋੜਾ ਤੁਸੀਂ ਇਸ ਤਰ੍ਹਾਂ ਬਾਹਰ ਕੱਢ ਕੇ ਇਹਨੂੰ ਇਸ ਤਰ੍ਹਾਂ ਜੋੜ ਲਗਾ ਲੈਣਾ। ਜੋੜ ਲਗਾਉਣ ਤੋਂ ਬਾਅਦ ਇਹਨੂੰ ਵੀ ਆਪਾਂ ਸਟਿਚ ਕਰ ਲਾਂਗੇ ਇਸ ਤਰ੍ਹਾਂ। ਫਿਰ ਦੇਖੋ ਜੀ, ਪਜਾਮੇ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਰੱਖ ਲੈਣਾ। ਦੇਖੋ ਪਜਾਮਾ ਆਪਣਾ ਸਿੱਧਾ ਗਾ, ਉਹ ਸੀਨ ਆਪਣੀ ਪੁੱਠੀ ਆਈ ਹੋਈ ਹੈ, ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਜਿਹੜੀ ਸੀਨ ਆਪਾਂ ਲਗਾਈ ਹੈ, ਇਹਦੇ ਉੱਪਰ ਤੁਸੀਂ ਲਾਸਟਿਕ ਰੱਖ ਕੇ ਇਹ ਤੁਸੀਂ ਜਦੋਂ ਆਪਾਂ ਫੋਲਡ ਕਰਨਾ, ਇਹ ਬਿਲਕੁਲ ਸੀਨ ਦੇ ਉੱਪਰ ਫੋਲਡ ਕਰਨਾ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ, ਲਾਸਟਿਕ ਆਪਣੀ ਬਿਲਕੁਲ ਬਰਾਬਰ ਪਊਗੀ, ਠੀਕ ਹੈ ਜੀ। ਇਹ ਦੇਖੋ ਜਿਹੜੀ ਸੀਨ ਆ ਤੁਸੀਂ ਲਾਸਟਿਕ ਦੇ ਨੀਚੇ ਦੇਣੀ ਆ। ਹੁਣ ਤੁਸੀਂ ਇੱਕ ਪੈਰ ਲਾਸਟਿਕ ਦੇ ਉੱਪਰ ਰੱਖਣਾ ਤੇ ਇੱਕ ਪੈਰ ਨੀਚੇ ਰੱਖਣਾ, ਪਿੱਛੋਂ ਤੁਸੀਂ ਹਲਕਾ ਹਲਕਾ ਖਿੱਚਦੇ ਜਾਣਾ ਜਦੋਂ ਤੁਸੀਂ ਲਾਸਟਿਕ ਪਾਉਣੀ ਆ। ਦੇਖੋ ਬਿਲਕੁਲ ਇਹ ਸਿੱਧਾ ਜਾਊਗੀ, ਲਾ ਸਿੱਧੀ ਲਾਸਟਿਕ ਪਊਗੀ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ। ਕਈ ਭੈਣਾਂ ਜਦੋਂ ਲਾਸਟਿਕ ਪਾਉਂਦੀਆਂ ਨੇ ਪਿੱਛੋਂ ਜਦੋਂ ਆਪਾਂ ਨਹੀਂ ਖਿੱਚਦੇ, ਤੁਸੀਂ ਇਹ ਮਤਲਬ ਇਸ ਤਰ੍ਹਾਂ ਕਰਕੇ ਦੇਖਿਓ, ਤੁਹਾਡੀ ਲਾਸਟਿਕ ਬਿਲਕੁਲ ਬਰਾਬਰ ਪਊਗੀ, ਕਿਤੋਂ ਵੀ ਵੱਧ ਘੱਟ ਨਹੀਂ ਹੋਊਗੀ, ਠੀਕ ਹੈ ਜੀ। ਇੱਕ ਪੈਰ ਤੁਸੀਂ ਉੱਪਰ ਰੱਖਣਾ ਲਾਸਟਿਕ ਤੇ, ਇੱਕ ਪੈਰ ਤੁਸੀਂ ਨੀਚੇ ਰੱਖਣਾ, ਸੂਈ ਬਿਲਕੁਲ ਵਿਚਾਲੇ ਰੱਖਣੀ ਆ ਸੀਨ ਦੇ, ਜਿਹੜੀ ਆਪਣੀ ਸੀਨ ਨੀਚੇ ਲੱਗੀ ਹੋਈ ਆ। ਇਹ ਦੇਖੋ ਤੁਸੀਂ ਉਧਰੋਂ ਲਾਸਟਿਕ ਖਿੱਚ ਲੈਣੀ ਆ, ਸੂਈ ਤੁਸੀਂ ਵਿੱਚ ਰੱਖਣੀ ਆ। ਜਦੋਂ ਮਤਲਬ ਤੁਸੀਂ ਲਾਸਟਿਕ ਖਿੱਚਣੀ ਆ ਉਦੋਂ ਸੂਈ ਤੁਹਾਡੀ ਵਿੱਚ ਹੋਣੀ ਚਾਹੀਦੀ ਆ।
ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਲਗਾਉਣੀ ਹੈ ਤੁਸੀਂ ਇਹ। ਇਹ ਦੇਖੋ ਜੀ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਖਿੱਚਣੀ ਹੈ ਇਹ ਲਾਸਟਿਕ। ਸਾਰੇ ਤੁਸੀਂ ਵਾਲ ਬਿਲਕੁਲ ਬਰਾਬਰ ਕਰਨੇ, ਕਿਤੋਂ ਤੁਹਾਡੇ ਵੱਧ ਘੱਟ ਨਹੀਂ ਹੋਣੇ ਚਾਹੀਦੇ। ਇਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਇਹ ਸਾਰੀ ਲਾਸਟਿਕ ਇਸ ਤਰ੍ਹਾਂ ਖਿੱਚਣੀ ਆ, ਠੀਕ ਹੈ ਜੀ। ਕਿਤੇ ਵੀ ਤੁਹਾਡਾ ਇਹ ਨਾ ਹੋਵੇ ਵਾਲ ਕਿਤੋਂ ਘੱਟ ਨੇ, ਕਿਤੋਂ ਵੱਧ ਨੇ। ਸਿੱਧੀ ਸਾਈਡ ਤੇ ਰੱਖ ਕੇ ਹੁਣ ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਖਿੱਚ ਕੇ ਸੀਨ ਲਗਾਉਣੀ ਆ, ਪਿੱਛੋਂ ਵੀ ਖਿੱਚਣਾ ਤੇ ਅੱਗਿਓਂ ਵੀ ਖਿੱਚਣਾ ਲਾਸਟਿਕ ਨੂੰ ਇਸ ਤਰ੍ਹਾਂ। ਇਹ ਦੇਖੋ ਜੀ, ਆਪਣੀ ਇਹ ਬੈਲਟ ਜੜੀ ਗਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਇਹ ਦੇਖੋ ਜੀ।